Preview, preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਉਮੀਦਵਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਰੋਡ ਸ਼ੋਅ ਕੱਢਿਆ। ਇਸ ਰੋਡ ਸ਼ੋਅ ਵਿੱਚ ਉਹਨਾਂ ਨਾਲ ਵਿਧਾਨ ਸਭਾ ਹਲਕਾ ਕਾਦੀਆਂ ਦੇ ਇੰਚਾਰਜ ਅਤੇ ਆਪ ਦੇ ਜਨਰਲ ਸਕੱਤਰ ਜਗਰੂਪ ਸਿੰਘ ਸੇਖਵਾਂ ਵਿਸ਼ੇਸ਼ ਤੌਰ ਤੇ ਮੌਜੂਦ ਸਨ।
ਆ ਮਾਰਕੀਟ ਵਾਲੇ ਸੁਣਦੇ ਨੇ, ਜਿੰਨੀ ਗ੍ਰਾਂਟ ਵੱਧ ਚਾਹੀਦੀ ਆ ਉਨੀਆਂ ਵੋਟਾਂ ਵੱਧ ਨਾਲ ਲੀਡ ਲਿਆ ਦਿਓ। ਮੈਂ ਕਿਹੜਾ ਕੋਈ ਲੀਡਰ ਆ, ਸਿੱਧੇ ਜਿਹੇ ਬੰਦੇ ਆ, ਜਿੰਨਾ ਝਾੜ ਪਾਓਗੇ ਓਨਾ ਝਾੜ ਇੱਧਰ ਨੂੰ ਦੇ ਦਿਆਂਗੇ ਕਾਦੀਆਂ ਵਾਲਿਓ। ਔਰ ਇੱਕ ਮੈਂ ਤੁਹਾਨੂੰ ਗੱਲ ਦੱਸ ਦਿਆਂ, ਜਿਹੜਾ ਪਚੱਤਰਾਂ ਸਾਲਾਂ 'ਚ ਨਹੀਂ ਹੋਇਆ ਕਾਦੀਆਂ ਵਾਲਿਓ, ਸਭ ਤੋਂ ਵੱਡੀ ਸਮੱਸਿਆ ਸੀ ਤੁਹਾਡੇ ਸੀਵਰੇਜ ਦੀ, ਪਾਣੀ ਦੇ ਨਿਕਾਸ ਦੀ, ਹੈਗੀ ਸੀ ਕਿ ਨਹੀਂ ਹੈਗੀ?
ਹੈਗੀ ਆ।
ਤੁਹਾਡੇ ਕੋਲ ਜਗ੍ਹਾ ਹੀ ਕੋਈ ਨਹੀਂ ਸੀ।
ਫੜ ਲਾ।
ਪਰ ਮੈਂ ਡੱਲੇ ਵਿਖੇ ਪੰਚਾਇਤੀ ਜਗ੍ਹਾ, ਮੈਨੂੰ ਜਗਰੂਪ ਵੀਰ ਨੇ ਦੱਸਿਆ ਵੀ ਆਹ ਦਿੱਕਤ ਹੈ ਕਾਦੀਆਂ ਹਲਕੇ ਦੇ ਵਿੱਚ। ਮੈਂ ਕਿਹਾ ਉੱਥੇ ਵੀ ਸਾਡੇ ਪਰਿਵਾਰ ਰਹਿੰਦੇ ਨੇ। ਮੈਂ ਆਪਣੇ ਬੰਦਿਆਂ ਨੂੰ ਮਨਾ ਕੇ ਤੁਹਾਨੂੰ ਉਹ ਜਗ੍ਹਾ ਪ੍ਰੋਵਾਈਡ ਕਰਾਤੀ। ਆਉਣ ਵਾਲੇ ਸਮੇਂ ਨੂੰ ਸੀਵਰੇਜ ਦਾ ਵੀ ਖਲਾਰਾ ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਤੱਕ ਦੂਰ ਕਰ ਦਿਆਂਗੇ। ਇਹ ਹੁੰਦੇ ਨੇ ਕੰਮ, ਐਵੇਂ ਨਹੀਂ ਵੋਟਾਂ ਲਾ ਕੇ ਆ ਕੇ ਕਹਿ ਦਈਏ ਵੀ ਮੈਂ ਰੇਲ ਗੱਡੀ ਚਲਾਉਣ ਲੱਗਾ, ਫਿਰ ਉੱਥੋਂ ਉਹ ਰੇਲ ਗੱਡੀ ਚੱਲੀ ਹੀ ਨਹੀਂ ਹਲੇ ਤੱਕ, ਪਤਾ ਨਹੀਂ ਕਦੋਂ।
ਗੱਡੀ ਸਾਈਡ ਤੇ, ਗੱਡੀ ਸਾਈਡ ਤੇ। ਸੱਤ ਸੌ ਪੰਜ ਸਾਡੀ ਆ, ਸੱਤ ਸੌ ਪੰਜ,
ਔਰ ਲੱਡੂ ਉਹਦੇ ਚਾਰ ਵਾਰੀ ਖਾ ਲਏ ਕਿਤੇ।
ਸੱਤ ਸੌ ਪੰਜ ਆਪਣੀ ਆ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਕਾਦੀਆਂ ਦੇ ਹਾਲਾਤ ਵੇਖ ਰਹੇ ਆ, ਮੈਂ ਕਹਿੰਦਾ ਵੀ ਜੋ ਪੰਜਾਬ ਦੇ ਵਿੱਚ ਕਾਦੀਆਂ ਦੀ ਸਿਆਸਤ ਰਹੀ ਹੈ, ਪਰ ਹਾਲਾਤ ਵੇਖ ਕੇ ਕਾਦੀਆਂ ਦੇ ਲੋਕਾਂ ਤੇ ਵੀ ਤਰਸ ਆਉਂਦਾ ਯਾਰ ਆਪਾਂ ਇਸ ਕਦਰ ਵੀ ਨਹੀਂ ਹੈਗੇ ਕਿ ਜੇ ਆਪਾਂ ਵਧੀਆ ਕੰਮ ਕਰ ਲਈਏ, ਪਰ ਕੋਈ ਨਹੀਂ, ਸਮਾਂ ਦੇਰ ਆਵੇ ਦਰੁਸਤ ਆਵੇ। ਹੁਣ ਤਗੜੇ ਹੋ ਕੇ, ਉਹ ਕਹਿੰਦੇ ਹੁੰਦੇ ਨਾ, ਮੇਰ ਤੇਰ ਛੱਡ ਕੇ ਇੱਕ ਜਿਹੜਾ ਲੀਹ ਹੈ ਜਿਹੜੀ ਉਹਨੂੰ ਵੱਡੀ ਖਿੱਚੀਏ ਤਾਂ ਜੋ ਕਿ ਆਪਣੇ ਲੋਕਾਂ ਦਾ ਸੁਧਾਰ ਹੋ ਸਕੇ। ਔਰ ਮੈਂ ਆਪ ਜੀ ਨੂੰ ਦੋ ਗੱਲਾਂ ਹੀ ਕਰੂੰਗਾ, ਬੀਜੇਪੀ ਵੇਖ ਲਈ ਤੇ ਕਾਂਗਰਸ ਵੇਖ ਲਈ, ਤਸੱਲੀ ਨਾਲ ਦੋਵੇਂ ਪਾਰਟੀਆਂ ਵੇਖੀਆਂ, ਦੋਵੇਂ ਪਾਰਟੀਆਂ। ਹੁਣ ਇੱਕ ਮੌਕਾ ਬਣਦਾ ਕਿ ਨਹੀਂ ਬਣਦਾ ਝਾੜੂ ਵਾਲਾ?
ਬਣਦਾ।
ਬਣਦਾ। ਹੁਣ ਇੱਕ ਮੌਕਾ ਤਗੜੇ ਹੋ ਕੇ ਦੇ ਦਿਓ। ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟਾਂ ਮੰਗਣ ਆਵਾਂਗੇ, ਨਹੀਂ ਤੇ ਵੋਟ ਨਹੀਂ ਮੰਗਦੇ। ਤੇ ਮੇਰੀ ਬੇਨਤੀ ਹੈ, ਘੜੀ ਤੋਂ ਮੈਂ ਡੇਢ ਘੰਟਾ ਲੇਟ ਚੱਲ ਰਿਹਾ। ਹੁਣ ਵਕੀਲਾਂ ਨਾਲ ਵੀ ਮੀਟਿੰਗ ਹੈ ਸਾਡੀ ਗੁਰਦਾਸਪੁਰ, ਉਸ ਤੋਂ ਬਾਅਦ ਬਟਾਲੇ ਆ। ਮੈਂ ਆਪ ਜੀ ਨੂੰ ਇਹੋ ਬੇਨਤੀ ਕਰਦਾ ਯਾਰ, ਥੋੜੀ ਜਿਹੀ ਸਪੀਡ ਰੱਖ ਕੇ ਮੈਂ ਪੰਦਰਾਂ ਮਿੰਟ ਤੁਹਾਡੇ ਨਾਲ ਲਵਾਵਾਂ ਤੇ ਬਾਕੀ ਜਿਹੜਾ ਰਹਿ ਗਿਆ ਕੰਮ ਉਹ ਤੁਸੀਂ ਸਾਰਾ ਕਵਰ ਕਰ ਦਿਓ। ਤਿਆਰ ਹੋ ਕਰ ਲੋਗੇ? ਸੇਖਵਾਂ ਸਾਹਿਬ ਨਾਲ ਨੇ ਤੁਹਾਡੇ, ਇਹਨਾਂ ਨੂੰ ਭਾਵੇਂ ਤੁਸੀਂ ਕੋਠੇ ਤੇ ਚੜਾ ਦਿਓ, ਭਾਵੇਂ ਟੈਂਕੀ ਤੇ ਚੜਾ ਦਿਓ, ਜਿੱਥੇ ਜਿੱਥੇ ਕਹੋਗੇ ਉੱਥੇ ਉੱਥੇ ਜਾਣਗੇ। ਠੀਕ ਹੈ? ਤੇ ਮੈਨੂੰ ਪੰਦਰਾਂ ਮਿੰਟਾਂ ਤੱਕ ਛੁੱਟੀ ਦੇ ਦਿਓ, ਮੈਂ ਅੱਗੇ ਜਾ ਕੇ ਇੱਥੇ ਝਾੜੂ ਤੁਸੀਂ ਫੇਰ ਦਿਓ, ਅੱਗੇ ਮੈਂ ਫੇਰਵਾਂ ਜਾ। ਦੋਵੇਂ ਬਾਹਾਂ ਖੜੀਆਂ ਕਰਕੇ ਕੰਨਾਂ ਦਾ ਕਰੰਟ ਪੂਰਾ ਹੋਣਾ ਚਾਹੀਦਾ। ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ। ਨਾਰੇ ਰੁਕਣੇ ਨਹੀਂ ਚਾਹੀਦੇ, ਆਕਣਾ ਨਹੀਂ ਤੇ ਥੱਕਣਾ। ਠੀਕ ਹੈ? ਠੀਕ ਹੈ ਜੀ। ਚਲੋ ਜੀ।
ਅਸੀਂ ਕਹੀਆਂ ਸੀ ਜੋ ਤੁਸੀਂ ਗਰੰਟੀਆਂ ਭਰਦੇ ਰਹੇ ਹੋ, ਕਾਲੀਆ ਸਾਹਿਬ, ਭੈਣ ਜੀ ਹੁਣੀ ਆ, ਸਾਰੇ ਪੁਰਾਣੇ ਬੰਦੇ ਬੈਠੇ ਆ, ਘਰ ਘਰ ਜਾ ਕੇ ਤੁਸੀਂ ਆਪਣਾ ਕਾਮਰੇਡ ਸਾਹਿਬ ਬੈਠੇ ਆ, ਸੋਨਾ ਬਾਜਵਾ ਜੀ, ਇਹਨਾਂ ਸਾਰਿਆਂ ਨੇ ਘਰ ਘਰ ਜਾ ਕੇ ਗਰੰਟੀਆਂ ਭਰੀਆਂ ਕਿ ਜਦੋਂ ਸਰਕਾਰ ਬਣੂਗੀ। ਆਹ ਫੋਨ ਲੈ ਲਓ ਜਰਾ, ਜਦੋਂ ਸਪੀਚ ਕਰਨਾ ਉਦੋਂ ਵਾਈਟ। ਸੋ ਕਹਿਣ ਦਾ ਭਾਵ ਆ ਕਿ ਜਿੰਨੀਆਂ ਗਰੰਟੀਆਂ ਦਿੱਤੀਆਂ ਸੀ, ਇੱਕ ਇੱਕ ਕਰਕੇ ਸਾਰੀਆਂ ਗਰੰਟੀਆਂ ਪੂਰੀਆਂ ਹੋਈਆਂ। ਸਭ ਤੋਂ ਪਹਿਲੀ ਬਿਜਲੀ ਦੀ ਗਰੰਟੀ ਸੀ। ਵੇਖੋ, ਨਾ ਤੁਹਾਨੂੰ ਕਿਤੇ ਦਫ਼ਤਰ ਜਾਣਾ ਪਿਆ, ਨਾ ਕੋਈ ਫਾਰਮ ਭਰਨਾ ਭਰਨਾ ਪਿਆ, ਨਾ ਕੋਈ ਜਾਤ ਬਰਾਦਰੀ ਦਾ ਸਰਟੀਫਿਕੇਟ ਬਣਾਉਣਾ ਪਿਆ, ਨਾ ਕਿਸੇ ਲੀਡਰ ਦੇ ਰਿਕਮੈਂਡੇਸ਼ਨ ਹੋਈ, ਨਾ ਕਿਸੇ ਅਫਸਰ ਦੀ ਹੋਈ। ਘਰ ਬੈਠਿਆਂ ਨੂੰ ਤੁਹਾਨੂੰ ਸਹੂਲਤ ਦੇ ਛੇ ਸੌ ਯੂਨਿਟ ਹਰ ਇੱਕ ਦੇ ਮਾਫ ਹੋ ਗਏ ਔਰ ਲਗਾਤਾਰ ਦੋ ਸਾਲ ਤੋਂ ਮਾਫ ਆ। ਇਹ ਕੈਪਟਨ ਅਮਰਿੰਦਰ ਸਿੰਘ ਵਾਂਗੂ ਨਹੀਂ ਕਿ ਗੁਟਕਾ ਸਾਹਿਬ ਦੀਆਂ ਸਹੁੰ ਖਾ ਲਓ ਤੇ ਪਿੱਛੇ ਸੁੱਖੀ ਰੰਧਾਵੇ ਵਰਗੇ ਜੈਕਾਰੇ ਛੱਡ ਦੇਣ ਤੇ ਬਾਅਦ ਚ ਨਾ ਕੋਈ ਕਰਜ਼ਾ ਮਾਫ ਹੋਏ ਤੇ ਨਾ ਘਰ ਘਰ ਨੌਕਰੀ ਮਿਲੇ। ਅਸੀਂ ਇਹੋ ਜਿਹੇ ਝੂਠੇ ਲਾਰੇ ਨਹੀਂ ਲਾਉਣ ਵਾਲੇ। ਅਸੀਂ ਜੋ ਕਹਿੰਦੇ ਆ ਉਹ ਤੇ ਪਹਿਰਾ ਦਿੰਦੇ। ਜੋ ਗਰੰਟੀਆਂ ਕੇਜਰੀਵਾਲ ਨੇ ਔਰ ਮਾਨ ਨੇ ਦੇਤੀਆਂ, ਉਹਨਾਂ ਗਰੰਟੀਆਂ ਤੇ ਅਸੀਂ ਪਹਿਰਾ ਦੇਣਾ। ਬਾਕੀ ਅਸੀਂ ਪਿੰਡ ਪਿੰਡ ਜਾਂਦੇ ਆ, ਪੇਂਡੂ ਲੋਕਾਂ ਨੂੰ ਸਹੂਲਤਾਂ ਮਿਲ ਗਈਆਂ, ਸ਼ਹਿਰਾਂ 'ਚ ਕਦੀ ਸਹੂਲਤ ਨਹੀਂ ਮਿਲੀ। ਆ ਪਹਿਲੀ ਵਾਰ ਆ ਜ਼ੀਰੋ ਬਿੱਲ ਦੀ ਸਹੂਲਤ। ਭਾਵੇਂ ਕੋਈ ਕਿਰਾਏਦਾਰ ਆ, ਉਹਨੂੰ ਵੀ ਸਹੂਲਤ ਮਿਲ ਗਈ, ਭਾਵੇਂ ਕੋਈ ਜਿਹੜੀ ਮਰਜ਼ੀ ਬਰਾਦਰੀ ਦਾ।
ਆ ਪਰਸੋਂ ਮੈਂ ਕਰਤਾਰਪੁਰ ਪਿੰਡ ਗਿਆ, ਹੁਣ ਪਿੰਡ ਪਿੰਡ ਜਾਣ ਦੇ ਇਲੈਕਸ਼ਨ 'ਚ, ਇੱਕ ਬੰਦਾ ਖਲੋ ਗਿਆ, ਮੈਂ ਲੈਕਚਰ ਕਰਨ ਡਿਆ, ਕਹਿੰਦਾ ਸੇਖਵਾਂ ਸਾਹਿਬ ਜਰਾ ਦੋ ਮਿੰਟ ਮੇਰੀ ਗੱਲ ਬੜੀ ਸੁਣਿਓ। ਮੈਂ ਕਿਹਾ ਦੱਸੋ। ਮੈਂ ਮਾਈਕ ਲਾਤਾ। ਕਹਿੰਦਾ ਮੈਂ ਨਿਊਟਰਲ ਜਿਹਾ ਬੰਦਾ ਵਾਂ ਕਿ ਕਿਸੇ ਪਾਰਟੀ ਨਾਲ ਬਹੁਤਾ ਮੇਰਾ ਲੈਣ ਦੇਣ ਹੈ ਨਹੀਂ, ਆਮ ਜਿਹਾ ਬੰਦਾ ਮੈਂ। ਕਹਿੰਦਾ ਮੈਂ ਜ਼ਿੰਦਗੀ 'ਚ ਕਦੀ ਸਰਦੀਆਂ 'ਚ ਗਰਮ ਪਾਣੀ ਨਾਲ ਨਹੀਂ ਨਹਾਤਾ, ਕਿਉਂਕਿ ਬਿੱਲ ਬੜਾ ਆਉਂਦਾ ਸੀ, ਗੀਜ਼ਰ ਲਵਾਉਣ ਤੋਂ ਉਦਾਂ ਹੀ ਡਰਦੇ। ਕਹਿੰਦਾ ਇਸ ਵਾਰ ਜ਼ੀਰੋ ਬਿੱਲ ਆਉਣ ਡਿਆ, ਗੀਜ਼ਰ ਨਾਲ ਟੌਰ ਨਾਲ ਗਰਮ ਪਾਣੀ ਨਾਲ ਨਹਾਤੇ ਆ ਤੇ ਬਿੱਲ ਵੀ ਜ਼ੀਰੋ ਆਇਆ।
ਬੋਲੇ ਸੋ ਨਿਹਾਲ।
ਪਰ ਇਸੇ ਤਰ੍ਹਾਂ ਜਿੰਨਾ ਘਰਾਂ 'ਚ ਕਦੇ ਹੀਟਰ ਨਹੀਂ ਲੱਗੇ, ਟੌਰ ਨਾਲ ਹੀਟਰ ਲਾਏ ਤੇ ਬਿੱਲ ਫੇਰ ਜ਼ੀਰੋ ਆਇਆ। ਆਇਆ ਕਿ ਨਹੀਂ? ਔਰ ਹੁਣ ਗਰਮੀਆਂ ਆ ਗਈਆਂ ਵਾ, ਏਸੀ ਵੀ ਲੈਣ ਲੱਗ ਪਏ ਲੋਕ, ਏਸੀ ਇੰਨੇ ਵਿਕ ਗਏ ਆ। ਕੱਲ ਮੈਂ ਕਾਹਨੂੰਵਾਨ ਰਾਤੀ ਗਿਆ ਹਾਂ, ਉਹ ਏਸੀਆਂ ਦੀਆਂ ਦੁਕਾਨਾਂ ਵਾਲੇ ਬੰਦੇ ਉਦੋਂ ਮੀਟਿੰਗ 'ਚ ਆਏ ਸੀ, ਕਹਿੰਦੇ ਸੇਖਵਾਂ ਸਾਹਿਬ ਗਰਮੀ ਜੇ ਸਰਦੀਆਂ 'ਚ ਆਪਣਾ ਹੀਟਰ ਵਿਕੇ ਆ ਤੇ ਗਰਮੀਆਂ 'ਚ ਏਸੀ ਵਿਕਣ ਡਏ ਜੇ ਧੜਾ ਧੜ, ਤੇ ਬਿੱਲ ਫੇਰ ਜ਼ੀਰੋ ਆਉਣ ਡਿਆ। ਏਸੀਆਂ ਦਾ ਵੀ ਰਿਕਾਰਡ ਟੁੱਟ ਗਿਆ ਵਾ, ਹਰ ਘਰ 'ਚ ਦੋ ਦੋ ਏਸੀ ਹੋ ਗਏ ਆ। ਸੋ ਕਹਿਣ ਦਾ ਭਾਵ ਆ, ਅੱਛਾ ਇੱਕ ਹੋਰ ਮੈਂ ਦੱਸ ਦਿਆਂ, ਜ਼ੀਰੋ ਬਿੱਲ ਦੇ ਵਿੱਚ ਪਹਿਲੋਂ ਸੀਗਾ ਕਿ ਛੇ ਸੌ ਤੱਕ ਮਾਫੀ, ਛੇ ਸੌ ਇੱਕ ਹੁੰਦਾ ਸੀ ਤਾਂ ਪਹਿਲੇ ਛੇ ਸੌ ਵੀ ਨਾਲ ਹੀ ਦੇਣੇ ਪੈਂਦੇ। ਉਹ ਸਹੂਲਤ ਹੁਣ ਸਰਕਾਰ ਨੇ ਕਰਤੀ ਆ ਕਿ ਛੇ ਸੌ ਸਾਰਿਆਂ ਨੂੰ ਮਾਫ ਹੋ ਗਿਆ। ਤੁਹਾਡਾ ਬਿੱਲ ਛੇ ਸੌ ਇੱਕ ਤੋਂ ਬਣੂਗਾ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਹਰ ਵਰਗ ਨੂੰ ਮਾਫ ਕਰਤੇ, ਕਿਸੇ ਨਾਲ ਕੋਈ ਵਿਤਕਰਾ ਨਹੀਂ। ਫਿਰ ਆ ਜਾਓ ਗੱਲ ਮੁਹੱਲਾ ਕਲੀਨਿਕ ਤੇ। ਅੱਜ ਇੱਥੇ ਅਸੀਂ ਖਲੋਤੇ ਆ ਬੱਸ ਸਟੈਂਡ, ਆਹ ਪਿੱਛੇ ਚੱਲ ਜਾਓ ਗਲੀ 'ਚ ਮੁਹੱਲਾ ਕਲੀਨਿਕ ਖੁੱਲ ਗਿਆ। ਰੋਜ਼ ਵੀ ਕੰਮ ਨੇ ਸਾਹਿਬ, ਤੁਸੀਂ ਤੇ ਰੋਜ਼ ਆਉਂਦੇ ਹੋ, ਕਿੰਨੀ ਓਪੀਡੀ ਹੈ?
ਸੌ ਬੰਦਾ ਰੋਜ਼ ਇੱਥੇ ਦਵਾਈ ਲੈਂਦਾ ਤੇ ਵੀਹ ਪੱਚੀ।